ਪਾਕਿਸਤਾਨ 'ਚ ਪਿਛਲੇ 2 ਦਿਨਾਂ ਦੌਰਾਨ ਚਨਾਬ ਦਰਿਆ 'ਚ ਪਾਣੀ ਦੇ ਵਹਾਅ 'ਚ 91,000 ਕਿਊਸਿਕ ਦੀ ਕਮੀ ਦਰਜ ਕੀਤੀ ਗਈ ਹੈ। ਭਾਰਤ ਵੱਲੋਂ ਨਦੀ ਦੇ ਵਹਾਅ 'ਚ ਅਚਾਨਕ ਕੀਤੀ ਕਮੀ ਕਾਰਨ ਪਾਕਿਸਤਾਨ ਨੂੰ ਬਹੁਤ ਬੁਰੀ ਸਥਿਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਨੇ ਸਿੰਧੂ ਦਰਿਆ ਪ੍ਰਣਾਲੀ ਦੀ ਵਰਤੋਂ ਨੂੰ ਨਿਯੰਤਰਿਤ ਕਰਨ ਵਾਲੀ 1960 ਦੀ ਸਿੰਧੂ ਜਲ ਸੰਧੀ 'ਚ ਆਪਣੀ ਭਾਈਵਾਲੀ ਮੁਅੱਤਲ ਕਰ ਦਿੱਤੀ ਸੀ। ਦੱਸਿਆ ਜਾ ਰਿਹਾ ਹੈ ਕਿ ਸਿੰਧੂ ਜਲ ਸੰਧੀ ਨੂੰ ਮੁਅੱਤਲ ਕਰਨ ਤੋਂ ਬਾਅਦ ਭਾਰਤ ਦੀ ਪਾਕਿਸਤਾਨ ਨਾਲ ਪਾਣੀ ਦੇ ਪ੍ਰਵਾਹ ਦੇ ਅੰਕੜੇ ਸਾਂਝੇ ਕਰਨ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਇਸ ਲਈ ਗੁਆਂਢੀ ਦੇਸ਼ ਲਈ ਪਾਕਿਸਤਾਨ ਫਲੋ ਸੀਜ਼ਨ ਦੌਰਾਨ ਹੜ੍ਹਾਂ ਦਾ ਪ੍ਰਬੰਧਨ ਕਰਨਾ ਵੀ ਮੁਸ਼ਕਿਲ ਹੋ ਜਾਵੇਗਾ। ਪਾਕਿਸਤਾਨ ਦੀ ਜਲ ਅਤੇ ਬਿਜਲੀ ਵਿਕਾਸ ਅਥਾਰਟੀ ਵੱਲੋਂ ਜਾਰੀ ਕੀਤੇ ਅੰਕੜੇ ਅਨੁਸਾਰ 31 ਮਈ ਨੂੰ ਮਰਾਲਾ ਹੈੱਡ ਵਰਕਸ ਵਿਖੇ ਚਨਾਬ ਦਰਿਆ 'ਚ ਪਾਣੀ ਦਾ ਪ੍ਰਵਾਹ 98,200 ਕਿਊਸਿਕ ਸੀ, ਜੋ ਬੀਤੇ ਦਿਨ 1 ਜੂਨ ਨੂੰ ਘਟ ਕੇ 48,800 ਕਿਊਸਿਕ ਰਹਿ ਗਿਆ। ਅੱਜ ਇਹ ਪ੍ਰਵਾਹ ਹੋਰ ਘਟ ਕੇ 7200 ਕਿਊਸਿਕ ਰਹਿ ਗਿਆ ਹੈ। ਅਥਾਰਟੀ ਮੁਤਾਬਕ ਕੁੱਲ ਮਿਲਾ ਕੇ ਪਿਛਲੇ 2 ਦਿਨਾਂ 'ਚ ਮਰਾਲਾ ਹੈੱਡਵਰਕਸ ਵਿਖੇ ਚਨਾਬ ਦਰਿਆ 'ਚ ਪਾਣੀ ਦੇ ਪ੍ਰਵਾਹ 'ਚ 91,000 ਕਿਊਸਿਕ ਦੀ ਕਮੀ ਦਰਜ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋਵਾਂ ਦੇਸ਼ਾਂ ਦੇ ਫੌਜੀ ਤਣਾਅ ਤੋਂ ਠੀਕ ਪਹਿਲਾਂ 5 ਮਈ ਨੂੰ ਭਾਰਤ ਨੇ ਪਾਕਿਸਤਾਨ ਵੱਲ ਪਾਣੀ ਦਾ ਮੁਕੰਮਲ ਵਹਾਅ ਲਗਭਗ ਬੰਦ ਕਰ ਦਿੱਤਾ ਸੀ, ਜਿਸ ਤੋਂ ਬਾਅਦ ਚਨਾਬ ਦਰਿਆ ਦੇ ਪਾਣੀ ਦਾ ਪ੍ਰਵਾਹ ਵੀ ਪ੍ਰਭਾਵਿਤ ਹੋਇਆ ਹੈ। ਲਹਿੰਦੇ Punjab ਦੇ ਸਿੰਚਾਈ ਵਿਭਾਗ ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਚਨਾਬ ਪਾਕਿਸਤਾਨ ਦੇ ਸਿੰਚਾਈ ਪ੍ਰਣਾਲੀ ਲਈ ਇੱਕ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਸ ਦੀਆਂ ਉੱਪਰੀ ਚਨਾਬ ਤੇ ਬੰਬਾਵਲੀ ਰਾਵੀ ਬੇ ਦੀਆਂ ਨਹਿਰਾਂ Punjab 'ਚ ਖੇਤੀਬਾੜੀ ਜ਼ਮੀਨ ਦੇ ਇੱਕ ਵਿਸ਼ਾਲ ਹਿੱਸੇ ਨੂੰ ਸਿੰਜਦੀਆਂ ਹਨ।